ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਰਜਿੰਦਰ ਬਰਾੜ। ਦੋਸਤੋ, ਪਿਛਲੇ ਦਿਨੀ Pulwama ਦੇ ਵਿੱਚ ਜੋ ਹਮਲਾ ਹੋਇਆ ਕਾਫੀ ਜ਼ਿਆਦਾ ਮੰਦਭਾਗਾ ਸੀ, ਕਿਉਂਕਿ ਉਸ ਦੇ ਵਿੱਚ ਸਾਡੇ 40 ਵੀਰ ਜਵਾਨ ਸ਼ਹੀਦ ਹੋ ਗਏ। ਸੋ ਕਹਿ ਸਕਦੇ ਹਾਂ ਕਿ ਆਏ ਦਿਨ ਜਿਹੜੇ ਆਤੰਕਵਾਦੀ ਆ, ਮਾੜੀ ਸੋਚ ਵਾਲੇ, ਗੰਦੀ ਸੋਚ ਵਾਲੇ ਲੋਕ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ, ਜੋ ਕਿ ਕਾਫੀ ਜ਼ਿਆਦਾ ਦਰਦਨਾਕ ਤੇ ਨਾ ਸਹਿਣਯੋਗ ਹੁੰਦੀਆਂ, ਉਹਨਾਂ ਨੂੰ ਅੰਜਾਮ ਦਿੰਦੇ ਰਹਿੰਦੇ ਆ। ਉਸ ਘਟਨਾ ਤੋਂ ਬਾਅਦ ਦੋਸਤੋ ਲਗਾਤਾਰ ਜਿਹੜੇ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦੀ ਸਥਿਤੀ ਲਗਾਤਾਰ ਬਣੀ ਹੋਈ ਆ। ਸੋ ਦੋਸਤੋ, ਮੈਂ ਦੱਸ ਦੇਵਾਂ ਕਿ ਜਿਹੜਾ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਜਿਹੜੀ ਆਪਣੀ ਮੀਡੀਆ ਉਹ ਕੋਈ ਇਸ ਦੇ ਵਿੱਚ ਕੋਈ ਵਧੀਆ ਰੋਲ ਅਦਾ ਨਹੀਂ ਕਰ ਰਹੀ, ਕਿਉਂਕਿ ਜਿਹੜੇ ਆਪਣੇ ਟੀਵੀ ਚੈਨਲ ਆ, ਆਪਾਂ ਕੋਈ ਵੀ ਚੈਨਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਲਈਏ ਤਾਂ ਉਹ ਇੱਕ ਹੀ ਗੱਲ ਕਰ ਰਿਹਾ, ਬਸ ਬਦਲਾ ਬਦਲਾ ਬਦਲਾ, ਇੱਦਾਂ ਹੀ ਚੱਲੀ ਜਾਂਦਾ। ਸੋ ਦੋਸਤੋ, ਆਪਾਂ ਇਹ ਨਹੀਂ ਕਹਿੰਦੇ ਕਿ ਜਿਨ੍ਹਾਂ ਨੇ ਸਾਡੇ ਵੀਰ ਜਵਾਨਾਂ ਦੇ ਉੱਤੇ ਅਟੈਕ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਪਰ ਜੇਕਰ ਮੀਡੀਆ ਇੱਦਾਂ ਦਾ ਰੋਲ ਅਦਾ ਕਰੇ ਕਿ ਦੋਵੇਂ ਦੇਸ਼ਾਂ ਨੂੰ ਆਪਸ ਵਿੱਚ ਭੜਕਾ ਕੇ ਲੜਾਉਣ ਦੀ ਕੋਸ਼ਿਸ਼ ਕਰੇ ਤਾਂ ਉਹ ਵਧੀਆ ਗੱਲ ਨਹੀਂ। ਆਪਾਂ ਦੇਖਦੇ ਹਾਂ ਕਿ ਅੱਜ ਹਰ ਟੀਵੀ ਚੈਨਲ ਅੱਧੇ ਅੱਧੇ ਘੰਟੇ ਦਾ ਪ੍ਰੋਗਰਾਮ, ਘੰਟੇ ਘੰਟੇ ਦਾ ਪ੍ਰੋਗਰਾਮ ਬਣਾ ਕੇ ਲਗਾਤਾਰ ਪੇਸ਼ ਕਰ ਰਿਹਾ, ਜਿਸ ਦੇ ਵਿੱਚ ਕਿ ਬਲਦੀ ਦੇ ਉੱਪਰ ਉਹ ਤੇਲ ਪਾਉਣ ਦਾ ਕੰਮ ਕਰਦਾ। ਇਸ ਲੜਾਈ ਦੇ ਵਿੱਚ ਉਹ ਆਮ ਲੋਕਾਂ ਨੂੰ ਵੀ ਸ਼ਾਮਲ ਕਰਦਾ, ਕਿਉਂਕਿ ਜੋ ਟੀਵੀ ਚੈਨਲ ਅੱਜ ਸਟੋਰੀਆਂ ਬਣਾ ਕੇ ਪੇਸ਼ ਕਰਦੇ ਆ, ਸੋ ਆਮ ਲੋਕ ਵੀ ਉਸ ਨੂੰ ਇੱਕ ਫਿਲਮ ਦੀ ਤਰ੍ਹਾਂ ਲੈਂਦੇ। ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇਹ ਸੈੱਟ ਹੋ ਗਿਆ ਕਿ ਲੜਾਈ ਤੋਂ ਬਿਨਾਂ ਇਸ ਦਾ ਕੋਈ ਹੱਲ ਨਹੀਂ। ਦੋਸਤੋ, ਆਪਾਂ ਜਾਣਦੇ ਹਾਂ ਕਿ ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਹਾਲਾਂਕਿ ਸਾਡੇ ਦਿਲਾਂ ਦੇ ਵਿੱਚ ਦੁੱਖ ਆ ਸਾਡੇ ਜਵਾਨਾਂ ਦੇ ਲਈ, ਜਿਨ੍ਹਾਂ ਦੇ ਉੱਪਰ ਬਿਨਾਂ ਵਜ੍ਹਾ ਅਟੈਕ ਕੀਤਾ ਗਿਆ ਤੇ ਸ਼ਹੀਦ ਕਰ ਦਿੱਤੇ ਗਏ, ਉਹਨਾਂ ਦੇ ਲਈ ਸਾਡੇ ਦਿਲ ਦੇ ਵਿੱਚ ਦੁੱਖ ਵੀ ਹੈ ਤੇ ਉਹਨਾਂ ਦੀ ਜਿਹੜੀ ਬਹਾਦਰੀ ਨੂੰ ਸਲਾਮ ਵੀ ਹੈ, ਕਿਉਂਕਿ ਜਿਹੜੇ ਸਾਡੇ ਵੀਰ ਜਵਾਨ ਹੁੰਦੇ ਉਹ ਆਪਣੀ ਡਿਊਟੀ ਤੋਂ ਕਦੇ ਵੀ ਨਹੀਂ ਖਿਸਕਦੇ ਤੇ ਸਾਡੀ ਜਿਹੜੀ ਰੱਖਿਆ ਦੇ ਵਿੱਚ ਦਿਨ ਰਾਤ ਲੱਗੇ ਰਹਿੰਦੇ ਆ। ਪਰ ਦੋਸਤੋ, ਮੈਂ ਜਿਵੇਂ ਗੱਲ ਕਰ ਚੁੱਕਿਆ ਕਿ ਜਿਹੜੀ ਲੜਾਈ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇਕਰ ਆਪਾਂ ਇੱਧਰੋਂ ਗੱਲ ਕਰਦੇ ਹਾਂ ਤਾਂ ਲਗਾਤਾਰ ਆਪਣੇ ਟੀਵੀ ਚੈਨਲ ਇਹ ਗੱਲ ਕਰ ਰਹੇ ਆ ਕਿ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਉੱਧਰੋਂ ਉਹਨਾਂ ਦੀ ਮੀਡੀਆ ਇਸੇ ਗੱਲ ਦੇ ਉੱਪਰ ਲਗਾਤਾਰ ਲੱਗੀ ਰਹੀ ਆ ਕਿ ਅਸੀਂ ਇੰਡੀਆ 'ਤੇ ਅਟੈਕ ਕਰਾਂਗੇ। ਸੋ ਦੋਸਤੋ, ਇਹ ਟੀਵੀ ਚੈਨਲ 'ਤੇ ਕੁਝ ਨੇਤਾ ਆਪਣੇ ਲਾਹੇ ਦੇ ਲਈ ਇੱਦਾਂ ਦੀਆਂ ਭੜਕਾਊਆਂ ਨਿਊਜ਼ ਦਿੰਦੇ ਰਹਿੰਦੇ, ਜਿਸ ਕਰਕੇ ਲੜਾਈ ਦੇ ਕਾਫੀ ਜ਼ਿਆਦਾ ਚਾਂਸ ਬਣ ਜਾਂਦੇ ਆ। ਦੋਸਤੋ, ਜੇਕਰ ਅੱਜ ਲੜਾਈ ਹੁੰਦੀ ਹੈ ਤਾਂ ਅੱਜ ਲੜਾਈ ਜਿਹੜੀ ਮਨੁੱਖੀ ਲੜਾਈ ਨਹੀਂ ਬਲਕਿ ਐਟਮੀ ਲੜਾਈ ਹੈ, ਕਿਉਂਕਿ ਦੋਵੇਂ ਦੇਸ਼ ਪਰਮਾਣੂ ਧਾਰਕ ਦੇਸ਼ ਆ। ਜੇਕਰ ਹਮਲਾ ਹੁੰਦਾ ਤਾਂ ਇਹ ਕਾਫੀ ਜ਼ਿਆਦਾ ਨਾਸ਼ਵਾਨ ਹੋਊਗਾ। ਸੋ ਦੋਵਾਂ ਦੇਸ਼ਾਂ ਨੂੰ ਚਾਹੀਦਾ ਕਿ ਉਹ ਲੜਾਈ ਤੋਂ ਟਾਲਾ ਕਰਨ, ਤਾਂ ਕਿ ਜਿਹੜੇ ਆਮ ਇਨਸਾਨ ਆ, ਭੋਲੇ ਭਾਲੇ ਇਨਸਾਨ ਆ, ਜਿਨ੍ਹਾਂ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ, ਉਹਨਾਂ ਦਾ ਨੁਕਸਾਨ ਨਾ ਹੋਵੇ। ਸੋ ਦੋਸਤੋ, ਆਪਾਂ ਨੂੰ ਵੀ ਥੋੜ੍ਹੀ ਜਿਹੀ ਆਪਣੀ ਮਾਨਸਿਕ ਸਥਿਤੀ ਨੂੰ ਬਦਲਣਾ ਪਊਗਾ, ਕਿਉਂਕਿ ਜੇਕਰ ਆਪਾਂ ਲਗਾਤਾਰ ਇੱਦਾਂ ਦੇ ਪ੍ਰੋਗਰਾਮ ਦੇਖਦੇ ਹਾਂ, ਇੱਦਾਂ ਦੇ ਪ੍ਰੋਗਰਾਮ ਪਸੰਦ ਕਰਦੇ ਜਿਸ ਦੇ ਵਿੱਚ ਕਿ ਉਹ ਲੜਾਈ ਨੂੰ ਉਤਸ਼ਾਹਿਤ ਕਰਦੇ ਆ, ਕਿਉਂਕਿ ਜਿਹੜੇ ਟੀਵੀ ਚੈਨਲ ਹੁੰਦੇ ਆ ਉਹ TRP ਦੇਖਦੇ ਆ ਕਿ ਕਿਸ ਪ੍ਰੋਗਰਾਮ ਦੀ ਕਿੰਨੀ TRP ਆ ਰਹੀ ਆ, ਸੋ ਉਹ ਉੱਦਾਂ ਦੇ ਪ੍ਰੋਗਰਾਮ ਹੀ ਪੇਸ਼ ਕਰਦੇ ਜਾਂਦੇ ਆ। ਜੇਕਰ ਆਪਣੇ ਵਿੱਚੋਂ ਵੀ ਗੱਲ ਕਰੀਏ ਤਾਂ ਜ਼ਿਆਦਾਤਰ ਲੋਕ ਇੱਦਾਂ ਦੇ ਹੋਣਗੇ ਜੋ ਇੱਦਾਂ ਦੇ ਪ੍ਰੋਗਰਾਮ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਹੁਤ ਜ਼ਿਆਦਾ ਪਸੰਦ ਕਰਦੇ ਆ। ਸੋ ਦੋਸਤੋ, ਇਹ ਸਮਝਣ ਦੀ ਲੋੜ ਆ ਕਿ ਲੜਾਈ ਕਦੇ ਵੀ ਵਧੀਆ ਨਹੀਂ ਹੁੰਦੀ, ਕਿਉਂਕਿ ਅੱਜ ਦੀ ਲੜਾਈ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਮਨੁੱਖ ਲਈ ਖਤਰਾ, ਮਨੁੱਖ ਦੀ ਹੋਂਦ ਲਈ ਖਤਰਾ, ਕਿਉਂਕਿ ਪਰਮਾਣੂ ਲੜਾਈ ਮਨੁੱਖਤਾ ਦਾ ਕੁਝ ਕੁ ਸਮੇਂ ਦੇ ਵਿੱਚ ਹੀ ਪੂਰੀ ਤਰ੍ਹਾਂ ਖਾਤਮਾ ਕਰ ਸਕਦੀ ਹੈ। ਸੋ ਇੱਦਾਂ ਦੀ ਲੜਾਈ ਤੋਂ ਪਰਹੇਜ਼ ਕਰੋ ਤੇ ਸ਼ਾਂਤੀ ਨੂੰ ਬਣਾਈ ਰੱਖੋ, ਇਹ ਰਿਕਵੈਸਟ ਆ। ਸੋ ਦੋਸਤੋ, ਦੋਵੇਂ ਦੇਸ਼ ਆ ਜਿਹੜੇ ਪਰਮਾਣੂ ਧਾਰਕ ਦੇਸ਼ ਆ। ਪਰਮਾਣੂ ਇੱਕ ਅਜਿਹੀ ਚੀਜ਼ ਆ ਕਿ ਜੇਕਰ ਕਿਸੇ ਜਗ੍ਹਾ ਦੇ ਉੱਪਰ ਪਰਮਾਣੂ ਹਮਲਾ ਕੀਤਾ ਜਾਂਦਾ ਤਾਂ ਉੱਥੋਂ ਮਨੁੱਖਤਾ ਦਾ ਪੂਰੀ ਤਰ੍ਹਾਂ ਨਾਮ ਨਿਸ਼ਾਨ ਮਿਟ ਜਾਂਦਾ ਤੇ ਕਈ ਸਾਲ ਤੱਕ ਉੱਥੇ ਕੋਈ ਵੀ ਮਨੁੱਖ, ਕੋਈ ਪੌਦਾ, ਜਾਨਵਰ ਜਨਮ ਨਹੀਂ ਲੈਂਦਾ। ਉਸ ਜਗ੍ਹਾ ਦਾ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਉਸ ਜਗ੍ਹਾ ਦੇ ਉੱਪਰ ਆਉਣ ਵਾਲੇ ਕਈ ਸਾਲਾਂ ਤੱਕ ਕੋਈ ਵੀ ਮਨੁੱਖ ਦੇ ਪੈਦਾ ਹੋਣ ਦੇ ਆਸਾਰ ਵੀ ਪੈਦਾ ਨਹੀਂ ਹੋ ਸਕਦੇ। ਜੇਕਰ ਤੁਸੀਂ ਮੇਰੀ ਗੱਲ ਦੇ ਨਾਲ ਐਗਰੀ ਤਾਂ ਪਲੀਜ਼ ਤੁਸੀਂ ਇੱਕ ਕਮੈਂਟ ਜ਼ਰੂਰ ਕਰੋ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਹੋਰ ਦੋਸਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਹੋਰ ਦੋਸਤ ਵੀ ਇੱਦਾਂ ਦੇ ਲੜਾਈ ਝਗੜੇ ਆਪਣੇ ਦਿਮਾਗ ਦੇ ਵਿੱਚੋਂ ਕੱਢ ਸਕਣ। ਇਸ ਨੂੰ ਸ਼ੇਅਰ ਵੀ ਕਰ ਦਿਓ। Thank you so much.